ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਸ਼ਹਿਰ ਨੂਰਮਹਿਲ ਦੀ ਮਾਰਕੀਟ ਕਮੇਟੀ ਦਫ਼ਤਰ ਵਿਖੇ ਕਰਵਾਏ ਗਏ ਇੱਕ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਪੰਜਾਬ ਸਰਕਾਰ ਵੱਲੋਂ ਪ੍ਰੇਮ ਕੁਮਾਰ ਰਾਜੂ ਉੱਪਲ ਨੂੰ ਹਲਕਾ ਨਕੋਦਰ ਤੋਂ ਐਸਸੀ ਵਿੰਗ ਦਾ ਇੰਚਾਰਜ ਲਗਾਏ ਜਾਣ ਤੋਂ ਬਾਅਦ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਹਲਕਾ ਨਕੋਦਰ ਦੇ ਵੱਖ-ਵੱਖ ਆਗੂਆਂ ਵੱਲੋਂ ਉਹਨਾਂ ਦਾ ਹਾਰ ਪਾ ਕੇ ਜਿੱਥੇ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਪ੍ਰੇਮ ਕੁਮਾਰ ਰਾਜੂ ਉੱਪਲ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਇਸ ਮੌਕੇ ਮਾਰਕੀਟ ਕਮੇਟੀ ਦੇ ਚੇਅਰਮੈਨ ਲਖਵੀਰ ਉੱਪਲ, ਆਪ ਦੇ ਸੀਨੀਅਰ ਆਗੂ ਰਜੀਵ ਮਿਸਰ, ਰਜਨੀਸ਼ ਬੱਬਰ, ਜਸਵੀਰ ਸਿੰਘ ਧੰਜਲ ਤੋਂ ਇਲਾਵਾ ਹੋਰ ਆਗੂ ਵੀ ਮੌਜੂਦ ਸਨ। ਨੂਰਮਹਿਲ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਪ੍ਰੇਮ ਕੁਮਾਰ ਰਾਜੂ ਉੱਪਲ, ਜੋ ਕਿ ਅੱਜ ਮੈਨੂੰ ਬੜਾ ਹੀ ਮਾਣ ਮਾਨ ਸਰਕਾਰ ਵੱਲੋਂ ਮਿਲਿਆ ਜੀ, ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਸਰਦਾਰ ਭਗਵੰਤ ਭਗਵੰਤ ਮਾਨ ਜੀ ਸੀਐਮ ਸਾਹਿਬ ਦਾ ਤੇ ਬੀਬੀ ਇੰਦਰਜੀਤ ਮਾਨ ਐਮਐਲਏ ਨਕੋਦਰ, ਜੋ ਕਿ ਮੈਨੂੰ ਅੱਜ ਹਲਕਾ ਨਕੋਦਰ ਦਾ ਐਸਸੀ ਵਿੰਗ ਦਾ ਕੋਆਰਡੀਨੇਟਰ ਲਾਇਆ ਜੀ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਪ੍ਰੇਮ ਕੁਮਾਰ ਰਾਜੂ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹਲਕਾ ਕੋਆਰਡੀਨੇਟਰ ਐਸਸੀ ਵਿੰਗ ਦੇ ਲਗਾਏ ਗਏ ਆ, ਉਹਨਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ। ਸਾਡੇ ਮਾਣਯੋਗ ਐਮਐਲਏ ਸਾਹਿਬ ਨੇ ਉਹਨਾਂ ਨੂੰ ਇਹ ਮਾਣ ਜਿਹੜਾ ਆ, ਇਹ ਅਹੁਦਾ ਨਿਵਾਜਿਆ ਔਰ ਉਹ ਇਸ ਇਲਾਕੇ 'ਚ, ਹਲਕੇ 'ਚ ਪੂਰਾ ਐਸਸੀ ਵਿੰਗ ਨੂੰ ਕੋਆਰਡੀਨੇਟ ਕਰਕੇ ਸਾਰੇ ਐਸਸੀ ਵਿੰਗ ਦੀਆਂ ਜਿਹੜੀਆਂ ਮੁਸ਼ਕਲਾਂ ਆ ਜਾਂ ਐਸਸੀ ਵਿੰਗ ਦੀਆਂ ਜਿਹੜੀਆਂ ਪਾਰਟੀ ਦੇ ਮੂਹਰੇ ਮੁੱਦੇ ਰੱਖਣਗੇ ਔਰ ਵੱਧ ਚੜ੍ਹ ਕੇ ਕੰਮ ਕਰਨਗੇ। ਇਹਦੇ ਵਿੱਚ ਜਿਹੜਾ ਯੋਗਦਾਨ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਲਖਵੀਰ ਸਿੰਘ ਜੀ ਉੱਪਲ ਜੀ ਦਾ, ਕਿਉਂਕਿ ਉਹਨਾਂ ਦੇ ਪਿੰਡ ਦੇ ਨੇ ਇਹ ਤੇ ਸਾਡੇ ਇਲਾਕੇ ਦੇ ਨੇ, ਨੂਰਮਹਿਲ ਇਲਾਕੇ ਦੇ, ਤੇ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਸਾਡੇ ਜਸਵੀਰ ਸਿੰਘ ਜੀ ਧੰਜਲ ਜੀ, ਉਹਨਾਂ ਨੂੰ ਵੀ ਵਧਾਈ ਦਿੰਦਾ ਤੇ ਸਾਡੇ ਜਿਹੜੇ ਸੀਐਮ ਸਾਹਿਬ ਔਰ ਪਾਰਟੀ ਦੇ ਪ੍ਰੈਜ਼ੀਡੈਂਟ, ਉਹਨਾਂ ਨੇ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਆ, ਬਹੁਤ ਬਹੁਤ ਧੰਨਵਾਦੀ ਹਾਂ ਜੀ।
ਅੱਜ ਸਾਡੇ ਪ੍ਰੇਮ ਕੁਮਾਰ ਜੀ ਨੂੰ ਅੱਜ ਐਸਸੀ ਵਿੰਗ ਦਾ ਕੋਆਰਡੀਨੇਟਰ ਨਕੋਦਰ ਦਾ ਲਾਉਣ ਤੇ ਅਸੀਂ ਸਮੁੱਚੀ ਆਮ ਆਦਮੀ ਪਾਰਟੀ ਦੀ ਨੂਰਮਹਿਲ ਦੀ ਟੀਮ ਜਿਹੜੀ ਆ, ਧੰਨਵਾਦ ਕਰਦੇ ਆ ਮੈਡਮ ਇੰਦਰਜੀਤ ਕੌਰ ਮਾਨ ਦਾ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਪੰਜਾਬ ਦੀ ਪੂਰੀ ਸਮੁੱਚੀ ਲੀਡਰਸ਼ਿਪ ਤੇ ਮੇਨ thank you ਸਾਡਾ ਜਿਹੜਾ ਹੈਗਾ ਸਾਡੇ ਸੰਗਠਨ ਇੰਚਾਰਜ ਜਿਹੜੇ ਹੈਗੇ ਆ, ਜਸਵੀਰ ਧੰਜਲ ਦਾ, ਜਿਹੜਾ ਇਸ ਟਾਈਮ ਆਪਣੇ ਨਕੋਦਰ ਹਲਕੇ ਨੂੰ ਪੂਰਨ ਦੇਖਦੇ ਆ। ਅਸੀਂ ਪ੍ਰੇਮ ਕੁਮਾਰ ਜੀ ਦੇ ਨਾਲ, ਸਾਡੇ ਨਾਲ ਜਿਹੜੇ ਇਹਨਾਂ ਨੂੰ ਸਾਡਾ ਸਹਿਯੋਗ ਚਾਹੀਦਾ ਹੋਊਗਾ, ਪੂਰੀ ਨੂਰਮਹਿਲ ਦੀ ਟੀਮ ਡਟ ਕੇ ਇਹਨਾਂ ਦੇ ਨਾਲ ਆ। ਜਿੱਥੇ ਵੀ ਸਾਡੀ ਲੋੜ ਪਊਗੀ, ਆਪਾਂ ਇਹਨਾਂ ਦੇ ਨਾਲ ਖੜੇ ਆ।